ये गुलसितां हमारा हमारा। Thank you so much. Thank you so much. Thank you so much. Thank you so much, Indian government. Hindustan जिंदाबाद, हिंदुस्तान जिंदाबाद, हिंदुस्तान जिंदाबाद। तेरा भारत महान है, महान है। जय हिंद, जय।
ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਈਰਾਨ ਤੇ ਇਜ਼ਰਾਈਲ ਵਿਚਕਾਰ ਵਧਦੇ ਟਕਰਾਅ ਦੇ ਮੱਦੇਨਜ਼ਰ ਭਾਰਤ ਨੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਲਈ operation sindhu ਦੀ ਸ਼ੁਰੂਆਤ ਕੀਤੀ। ਇਸ ਮੁਹਿੰਮ ਤਹਿਤ ਮਹਾਨ ਏਅਰ ਦੀ ਉਡਾਨ W5071 ਰਾਹੀਂ 290 ਭਾਰਤੀ ਨਾਗਰਿਕਾਂ ਨੂੰ ਸ਼ੁੱਕਰਵਾਰ ਸ਼ਾਮ 6:30 ਵਜੇ ਤਹਿਰਾਨ ਤੋਂ ਰਵਾਨਾ ਕੀਤਾ ਤੇ ਦੇਰ ਰਾਤ 11:30 ਵਜੇ ਦੇ ਕਰੀਬ ਨਵੀਂ ਦਿੱਲੀ ਹਵਾਈ ਅੱਡੇ ਉੱਤੇ ਲੈਂਡ ਕਰਵਾਇਆ। ਇਹ ਯਾਤਰੀ ਜ਼ਿਆਦਾਤਰ ਵਿਦਿਆਰਥੀ ਨੇ, ਜਿਨ੍ਹਾਂ ਵਿੱਚ 190 ਵਿਦਿਆਰਥੀ ਤਾਂ ਕੇਵਲ ਕਸ਼ਮੀਰ ਤੋਂ ਨੇ, ਜਦਕਿ ਹੋਰ ਯਾਤਰੀ ਜਿਹੜੇ ਦਿੱਲੀ, ਹਰਿਆਣਾ, ਕਰਨਾਟਕ ਤੇ ਪੱਛਮੀ ਬੰਗਾਲ ਤੋਂ ਬਿਲੋਂਗ ਕਰਦੇ ਨੇ। ਜਦੋਂ ਇਹ ਵਿਦਿਆਰਥੀ ਭਾਰਤ ਦੀ ਧਰਤੀ ਉੱਤੇ ਉਤਰੇ ਤਦ ਉਹਨਾਂ ਨੇ ਬੰਦੇ ਮਾਤਰਮ ਤੇ ਭਾਰਤ ਮਾਤਾ ਕੀ ਜੈ ਦੇ ਨਾਅਰੇ ਜਿਹੜੇ ਲਾਉਂਦੇ ਸਾਨੂੰ ਨਜ਼ਰ ਆ ਰਹੇ ਨੇ। ਕਈਆਂ ਦੀਆਂ ਅੱਖਾਂ ਵਿੱਚ ਹੰਝੂ ਤੇ ਕਈ ਜ਼ਮੀਨ ਤੇ ਮੱਥਾ ਟੇਕਦੇ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਇਹ ਦ੍ਰਿਸ਼ ਵਾਕਈ ਦਿਲ ਕੰਬਾ ਦੇਣ ਵਾਲੇ ਸੀ। ਆਲੀਆ ਬਤੁਲ, ਜੋ ਕਿ ਈਰਾਨ ਤੋਂ ਵਾਪਸ ਆਈ ਹੈ, ਉਹਨਾਂ ਨੇ ਦੱਸਿਆ ਕਿ ਮੇਰਾ ਪਰਿਵਾਰ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਸੀ, ਇੱਥੇ ਆ ਕੇ ਰਾਹਤ ਮਿਲੀ। ਭਾਰਤ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਦੂਤਾਵਾਸ ਨੇ ਬਹੁਤ ਸਤਿਕਾਰਯੋਗ ਜਿਹੜਾ ਸਹਿਯੋਗ ਦਿੱਤਾ। ਜਦਕਿ ਮਨਸੂਰ ਹੁਸੈਨ ਨੇ ਕਿਹਾ ਕਿ ਜਦੋਂ ਧਰਤੀ ਤੇ ਪੈਰ ਰੱਖਿਆ ਸਭ ਨੇ ਮੱਥਾ ਟੇਕਿਆ, ਮੈਨੂੰ ਭਾਰਤ ਨਾਲ ਬਹੁਤ ਜ਼ਿਆਦਾ ਪਿਆਰ ਹੈ। ਵਿਦੇਸ਼ ਮੰਤਰਾਲੇ ਦੇ ਸਕੱਤਰ ਅਰੁਣ ਕੁਮਾਰ ਚੈਟਰਜੀ ਨੇ ਪੁਸ਼ਟੀ ਕੀਤੀ ਕਿ ਇਸ ਤੋਂ ਪਹਿਲਾਂ 19 ਜੂਨ ਨੂੰ 110 ਵਿਦਿਆਰਥੀਆਂ ਨੂੰ ਭਾਰਤ ਲਿਆਂਦਾ ਗਿਆ। ਦੋ ਹੋਰ ਉਡਾਨਾਂ ਸ਼ਨੀਵਾਰ ਨੂੰ ਪਹੁੰਚਣਗੀਆਂ। ਈਰਾਨ ਨੇ ਆਪਣੇ ਹਵਾਈ ਖੇਤਰ ਖੋਲ੍ਹ ਦਿੱਤਾ ਹੈ ਤੇ ਭਾਰਤ ਨੂੰ ਲਗਭਗ 1000 ਹੋਰ ਨਾਗਰਿਕਾਂ ਨੂੰ ਕੱਢਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਵਿਦਿਆਰਥੀ ਨੇ। ਮਸ਼ਹਦ ਤੋਂ ਤਹਿਰਾਨ ਲਿਆਂਦਾ ਗਿਆ ਤੇ ਹੁਣ 3 ਚਾਰਟਰ ਉਡਾਨਾਂ ਰਾਹੀਂ ਉਹਨਾਂ ਨੂੰ ਘਰ ਵਾਪਸ ਲਿਆਂਦਾ ਜਾਵੇਗਾ। ਇਰਾਨੀ ਏਅਰਲਾਈਨ ਮਹਾਨ ਦੁਆਰਾ ਇਹ ਉਡਾਨ ਚਲਾਈਆਂ ਜਾਣਗੀਆਂ। ਇਹ ਸਾਰੀ ਕਾਰਵਾਈ ਭਾਰਤ ਸਰਕਾਰ ਦੇ operation sindhu ਤਹਿਤ ਚਲਾਈ ਜਾ ਰਹੀ ਹੈ, ਜੋ ਸਿਰਫ ਇੱਕ ਰੈਸਕਿਊ ਮੁਹਿੰਮ ਨਹੀਂ, ਸਗੋਂ ਭਾਰਤ ਦੀ ਆਪਣੀ ਜ਼ਮੀਨ ਉੱਤੇ ਹਰ ਨਾਗਰਿਕ ਨੂੰ ਘਰ ਵਾਪਸ ਲਿਆਉਣ ਦਾ ਸੰਕਲਪ ਹੈ। ਇਰਾਨੀ ਦੂਤਾਵਾਸ ਦੇ Deputy Chief of Mission Mohammad Javad Hosseini ਨੇ ਵੀ ਸੰਕੇਤ ਦਿੱਤਾ ਕਿ ਜੇਕਰ ਲੋੜ ਪਈ ਤਾਂ ਹੋਰ ਉਡਾਨਾਂ ਵੀ ਚਲਾਈਆਂ ਜਾਣਗੀਆਂ। ਤਾਂ ਤੁਸੀਂ operation sindhu ਨੂੰ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਈਰਾਨ ਇਜ਼ਰਾਈਲ ਵਿੱਚ ਵਧਦੇ ਤਣਾਅ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਕਾਫੀ ਜ਼ਿਆਦਾ ਚਿੰਤਾ ਦਾ ਵਿਸ਼ਾ ਜਿਹੜਾ ਚੱਲ ਰਿਹਾ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।